ਚੱਲਦੀਆਂ ਰਹੀਆਂ, ਲੇਕਿਨ ਇਹ ਵਿਸ਼ੇਸ਼ ਸੇਵਾ ਹੁੰਦੀ ਹੈ ਜਿਹੜੀ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੀ ਗੁੰਬਦਾਂ ਦੀ ਇਸ਼ਨਾਨ ਸੇਵਾ ਹੈ, ਅੱਜ ਵੀ ਕੀਤੀ ਜਾ ਰਹੀ ਜਥੇ ਵੱਲੋਂ, ਕੀ ਕਹੋਗੇ ਸਭ ਤੋਂ ਪਹਿਲਾਂ ਜੀ?
ਪਹਿਲੇ ਸਭ ਤੋਂ ਪਹਿਲੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਪਿਛਲੇ ਕਮ ਸੇ ਕਮ ਪੰਜਾਹ ਸਾਲਾਂ ਤੋਂ ਇਹ ਸਾਰੇ ਫੌਜ ਜਿਹੜੀ ਸਿੰਘਾਂ ਦੀ, ਬਾਬਾ ਦੀਪ ਸਿੰਘ ਦੀ ਫੌਜ ਆ, ਸ਼ਹੀਦਾਂ ਦੇ ਗੱਤਕੇ ਅਖਾੜੇ ਵਾਲੇ ਆ, ਸੇਵਕ ਦਾ ਇਸ਼ਨਾਨ ਦੇ ਆ, ਇਹ ਸਾਰੇ ਰਲ ਮਿਲ ਕੇ ਬਹੁਤ ਚਿਰ ਤੋਂ, ਬਚਪਨ ਤੋਂ ਛੋਟੇ ਛੋਟੇ ਹੁੰਦੇ ਤੋਂ ਸਾਰੇ ਆਉਂਦੇ ਸੀ, ਬ- ਸੇਵਾ ਕਰਦੇ ਹੁੰਦੇ ਸੀ, ਉਦੋਂ ਦੀ ਇਹ ਸੇਵਾ ਕਰਦੇ ਪਏ ਨੇ। ਬਸ ਸੇਵਾ ਹੀ ਹੈਗੀ ਸਭ ਕੁਝ, ਸੇਵਾ ਦੇ ਸੇਵਾ 'ਚ ਹੀ ਸਭ ਕੁਝ ਮਿਲਣਾ, ਦਾਤ ਹੀ ਸੇਵਾ 'ਚੋਂ ਮਿਲਣੀ ਸਾਰਾ ਕੁਝ। ਸੇਵਾ ਮਹਾਰਾਜ ਆਪ ਹੀ ਲੈਂਦੇ ਪਏ, ਸਾਡੇ ਕੋਲ ਕੌਣ, ਅਸੀਂ ਕਰ ਹੀ ਨਹੀਂ ਸਕਦੇ ਸੇਵਾ। ਇਹ ਤੇ ਪਰਮੇਸ਼ਰ ਦਾ ਤਰਸ ਹੈਗਾ ਜਿਹੜੇ ਸਾਡੇ ਕੋਲ ਸੇਵਾ ਲੈ ਰਹੇ ਨੇ। ਬਾਕੀ ਵੀ ਅਸੀਂ ਸਾਰਿਆਂ ਨੂੰ ਕਹਿੰਦੇ ਆਇਆ ਕਰੋ, ਹੱਥੀਂ ਸੇਵਾ ਕਰਿਆ ਕਰੋ, ਸੇਵਾ 'ਚ ਬੜੀ ਬਰਕਤ ਹੈ, ਸੇਵਾ ਬੜੀ ਪ੍ਰਵਾਨ ਹੈ, ਸੇਵਾ 'ਚ ਤਾਕਤ ਬਹੁਤ ਹੈਗੀ, ਸੇਵਾ ਕਰਿਆ ਕਰੋ ਸਾਰੇ ਆ ਕੇ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸ- ਬਿਨ ਸੇਵਾ ਤੇਰੇ ਹੱਥ ਪੈਰ, ਬਿਨਾਂ ਜਣੇ ਉਹ ਹੱਥ ਪੈਰ ਕਿਸੇ ਕੰਮ ਦੇ ਨਹੀਂ ਜਿੰਨਾ ਸੇਵਾ ਨਹੀਂ ਕਦੀ ਕੀਤੀ। ਬਸ ਸੇਵਾ ਕਰੋ, ਹੱਥੀਂ ਸੇਵਾ ਕਰੋ, ਮਾਇਆ ਨਾਲ ਵੀ ਪ੍ਰਵਾਨ ਹੈ, ਪਰ ਸੇ- ਹੱਥੀਂ ਸੇਵਾ ਪਹਿਲੇ ਪ੍ਰਵਾਨ ਹੈ। ਸੇਵਾ ਜ਼ਰੂਰ ਕਰਿਆ ਕਰੋ ਆ ਕੇ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ। ਔਰ ਸੇਵਾ 'ਚ ਨਿਮਰਤਾ ਵੀ ਰੱਖਿਆ ਕਰੋ, ਕੋਈ ਤੁਹਾਨੂੰ ਕੋਈ ਗੱਲ ਛੋਟੀ ਮੋਟੀ ਕਹਿ ਵੀ ਦੇਵੇ, ਉਹਦੀ ਗੱਲ ਬਰਦਾਸ਼ਤ ਕਰ ਜਿਆ ਕਰੋ। ਸੇਵਾ 'ਚ ਤਾਂ ਹੀ ਸੇਵਾ ਲੱਗਦੀ ਹੈ, ਨਹੀਂ ਤਾਂ ਸੇਵਾ ਗੁਰੂ ਘਰ ਦੀ ਸੇਵਾ ਕਦੀ ਵੀ ਨਹੀਂ ਮਿਲ ਸਕਦੀ। ਸੇਵਾ ਮਿਲਣੀ ਨਿਮਰਤਾ ਨਾਲ, ਨਿਮਰਤਾ ਨੂੰ ਹੀ ਫਲ ਮਿਲਦੇ ਨੇ।
ਬਿੱਟੂ ਭਾਈ, ਇਹ ਦਿਨ ਦੇ ਸਮੇਂ ਜਿਹੜੀ ਆਪਣੀ ਸੇਵਾ ਰਹੀ, ਲੇਕਿਨ ਰਾਤ ਦੇ ਸਮੇਂ ਸੰਗਤਾਂ 'ਚ ਬੜਾ ਉਤਸ਼ਾਹ ਹੁੰਦਾ ਹੈ, ਜਿਵੇਂ ਆਪਣੇ ਜੱਥੇ 'ਚ ਹੁਣ ਵੀ ਉਤਸ਼ਾਹ ਹੈ, ਲੱਗੇ ਨੇ ਸਾਰੇ ਸਿੰਘ ਆਪਣੇ ਤੇ।
ਹਾਂਜੀ, ਇਹ ਇਹ ਜੀ ਸਵੇਰ ਦੇ ਅੱਠ ਵਜੇ ਦੇ ਲੱਗੇ ਇਹਨਾਂ, ਰਾਤੀ ਸਾਰੀ ਰਾਤ ਵੀ ਸੇਵਾ ਕਰਨੀ, ਸਰਫ ਦੀ ਸੇਵਾ ਵੀ ਸ਼ੁਰੂ ਹੋਣੀ ਰਾਤੀ ਨੌ ਵਜੇ, ਫਿਰ ਰਾਤੀ ਤਿੰਨ ਵਜੇ ਤੱਕ ਸੇਵਾ ਚੱਲੀ। ਫਿਰ ਇਹਨਾਂ ਪੂਰਾ ਗੁਰਦੁਆਰਾ ਸਾਰਾ ਧੁਆਈ ਕਰਕੇ, ਸਾਰੇ ਸੰਗਤਾਂ ਨੇ, ਸਾਰੇ ਸਿੰਘਾਂ ਨੇ ਧੁਆਈ ਕਰਕੇ, ਸਾਫ਼ ਸੁਥਰਾ ਕਰਕੇ, ਇਹ ਰੋਜ਼ ਹੀ ਕਰਦੇ ਜੀ ਸੇਵਾ, ਇਹ ਰੋਜ਼ ਹੀ ਗੁਰੂ ਸਾਹਿਬ ਕਰਦੇ ਨਹੀਂ, ਮਹਾਰਾਜ ਲੈਂਦੇ ਨੇ ਸੇਵਾ। ਐਵੇਂ ਕੋਈ ਵਾਹਿਗੁਰੂ ਇਹ ਪਰਮੇਸ਼ਰ ਆਪ ਲੈਂਦੇ ਨੇ, ਤਰਸ ਕਰਕੇ ਸਾਡੇ ਕੋਲ ਸੇਵਾ ਲੈਂਦੇ ਨੇ ਆਪ ਹੀ ਪਰਮੇਸ਼ਰ, ਉਹਨਾਂ ਦੀ ਉਹ ਕਿਰਪਾ ਹੈਗੀ ਹੈ ਸਾਡੇ ਤੇ, ਅਸੀਂ ਤੇ ਕੁਝ ਵੀ ਨਹੀਂ, ਕਿਸੇ ਜੋਗੇ ਨਹੀਂ ਗੇ ਮਹਾਰਾਜ। ਸੇਵਾ ਕਰਨ ਵਾਲੇ ਥੋੜੀ ਸੇਵਾ ਤੇ ਉਹ ਲੈ ਲੈ ਰਹੇ ਨੇ, ਸਾਰੇ ਸੇਵਾ ਕਰਦੇ ਨੇ, ਰੋਜ਼ ਆਉਂਦੇ ਨੇ, ਡੇਲੀ ਆਉਂਦੇ ਨੇ, ਸੇਵਾ ਕਰਕੇ ਚਲੇ ਜਾਂਦੇ ਨੇ। ਕਈ ਵਿੱਚ ਨਗ ਵੀ ਬੜੇ ਪੈਂਦੇ ਨੇ, ਕੀ ਕਰੀਏ, ਕਾਰੋਬਾਰੀ ਬੰਦੇ ਆ ਸਾਰੇ, ਵੇਖਣਾ ਪੈਂਦਾ ਬੜਾ ਕੁਝ। ਸਤਿਗੁਰ ਆ ਆ ਹਾਂ ਆ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਅਪਾਰ ਕਿਰਪਾ ਜੀ ਸਭ ਤੇ, ਕਿਉਂਕਿ ਚੁਪਹਿਰਾ ਸਾਹਿਬ ਤੇ ਦੇਖਿਆ ਕਿ ਦਿਨੋਂ ਦਿਨ ਰੌਣਕਾਂ ਵੱਧ ਰਹੀਆਂ ਨੇ ਸੰਗਤਾਂ ਦੀਆਂ ਤੇ ਬਾਬਾ ਜੀ ਦੇ ਦਰ ਤੇ ਸਾਰੇ ਆਉਂਦੇ ਨੇ ਆਪਣਾ ਸ਼ੀਸ਼ ਨਿਵਾਉਣ।
ਬੜੀ ਬਹੁਤ ਰੌਣਕਾਂ ਵੱਧ ਰਹੀਆਂ, ਲੱਖਾਂ ਦੀ ਸੰਗਤ ਜਾਂਦੀਆਂ, ਝੋਲੀਆਂ ਭਰਦੀਆਂ ਤੇ ਰੌਣਕਾਂ ਵੱਧਦੀਆਂ ਨੇ, ਤੇ ਕੋਈ ਕਿਤੇ ਜਾਂਦਾ, ਕੋਈ ਇੱਥੋਂ ਕੋਈ ਮਿਲਦਾ ਤੇ ਤਾਂ ਹੀ ਆਉਂਦੇ ਨਾ, ਦੇਖੋ ਐਵੇਂ ਥੋੜੀ ਕੋਈ। ਬਾਕੀ ਇੱਕ ਹੋਰ ਵੀ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਆ ਲੋਕਾਂ ਨੂੰ, ਜਿਵੇਂ ਕਿ ਮਤਲਬ ਇੱਥੇ ਇਹ ਬਾਜ਼ਾਰ ਵਾਲੇ ਨੇ ਲਾਗੇ ਚਾਗੇ ਚਾਟੀਵਿੰਡ ਚੌਂਕ ਦੇ ਅੰਦਰ ਬਾਹਰ ਹੈਗੇ ਨੇ ਜਿਹੜੇ ਮੇਰੇ ਵੀਰ, ਇਹਨਾਂ ਇਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਜਿਹੜਾ ਥੋੜਾ ਨਾ ਆਪਣੀ ਰੇਹੜੀਆਂ ਜਿਹੜੀਆਂ ਲਾਉਂਦੇ ਨਾ ਪਿੱਛੇ ਪਿੱਛੇ ਥੋੜੀਆਂ ਕਰਕੇ ਲਾ ਲਿਆ ਕਰਨ, ਸੰਗਤ ਨੂੰ ਲੰਘਣ ਲੱਗਿਆ ਬੜੀ ਦਿੱਕਤ ਹੁੰਦੀ ਹੈ, ਬਹੁਤ ਦਿੱਕਤ ਹੁੰਦੀ ਹੈ। ਅਸੀਂ ਇਹ ਬਹੁਤ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਆਪਣੀਆਂ ਰੇਹੜੀਆਂ ਥੋੜੀਆਂ ਪਿੱਛੇ ਕਰ ਲਿਆ ਕਰੋ, ਤਾਂ ਕਿ ਇੱਕ ਦੋ ਦਿਨ ਵਾਸਤੇ ਥੋੜਾ ਵੇਖ ਲਿਆ ਕਰੋ। ਨਾਲੇ ਜਿਹੜੇ ਸਕੂਟਰ ਲਾਉਂਦੇ ਨੇ, ਮੋਟਰਸਾਈਕਲ ਲਾਉਂਦੇ ਆ, ਉਹਨਾਂ ਨੂੰ ਹੱਥ ਜੋੜ ਕੇ ਪਿਆਰ ਨਾਲ ਕਹਿ ਦਿਆ ਕਰੋ, ਵੀਰ ਆਪ ਥੋੜਾ ਨਾਲ ਕਰਕੇ ਲਾ। ਅੱਧੀ ਅੱਧੀ ਸੜਕਾਂ ਮੱਲੀ ਹੁੰਦੀਆਂ, ਲੰਘਿਆ ਜਾਂਦਾ ਨਹੀਂ, ਰਸ਼ ਪੈ ਜਾਂਦਾ, ਫਿਰ ਚੋਰੀਆਂ ਹੋ ਜਾਂਦੀਆਂ, ਜੇਬੇ ਕੱਟੇ ਜਾਂਦੇ, ਫਿਰ ਲੜਾਈ ਝਗੜੇ ਵੀ ਹੁੰਦੇ ਮੁਫਤ ਦੇ ਫਜ਼ੂਲ ਦੇ। ਤਾਂ ਕੀ ਫ- ਕੀ ਲੈ ਜਾਣਾ ਗੁਰੂ ਦੇ ਘਰੋਂ ਜੇ ਆ ਕੇ ਗੁ- ਇੱਥੇ ਲੱਖਾਂ ਸੰਗਤ ਆ ਕੇ ਤੇ ਰਾਤੀ ਜਾਗਦੀ ਹੈ, ਸਵੇਰੇ ਸੇਵਾ ਕਰਦੀ ਹੈ, ਤੇ ਅਸੀਂ ਤੁਸੀਂ ਅਸੀਂ ਕੀ ਕਰਦੇ ਹਾਂ? ਦੁਕਾਨਾਂ ਦੇ ਅੱਗੇ ਰੇਹੜੀਆਂ ਲਾ ਕੇ ਹੁਣ ਲ- ਉਹਨਾਂ ਦਾ ਸਗੋਂ ਕੰਮ ਖਰਾਬ ਕਰਦੇ, ਸੇਵਾ ਨਹੀਂ ਕਰਦੇ ਆਪਾਂ, ਸੇਵਾ ਤਾਂ ਕਰਨੀ ਨਹੀਂ। ਤੇ ਆ ਉਹ ਸਗੋਂ ਸਗੋਂ ਜਿਹੜੇ ਸੇਵਾ ਕਰਨ ਆਉਂਦੇ ਨੇ, ਉਹਨਾਂ ਵਿਚਾਰਿਆਂ ਨੂੰ ਤੰਗ ਕਰਨਾ। ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਤੁਸੀਂ ਕ- ਕਰੋ, ਕਿਰਤ ਕਰੋ, ਪਰ ਥੋੜਾ ਤਰੀਕੇ ਨਾਲ ਚੱਲੋ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ। ਤੁਸੀਂ ਵੀ ਖਾਓ ਰੋਟੀ, ਤੁਹਾਨੂੰ ਕੋਈ ਰੋਕਦਾ ਨਹੀਂ ਹੈ, ਲੇਕਿਨ ਥੋੜਾ ਇਹ ਵੀ ਤੇ ਵੇਖਣ ਵੀ ਸੰਗਤ ਨੂੰ ਕਿੰਨੀ ਦਿੱਕਤ ਹੁੰਦੀ ਆ। ਆਹ ਰਾਮਗੜ੍ਹੀ ਗੇਟ ਦੇ ਅੰਦਰ ਚੱਲ ਜਾਓ ਤੁਸੀਂ, ਇੰਨਾ ਰਸ਼ ਹੁੰਦਾ ਨੇ, ਥੋੜਾ ਬਾਹਰ ਬਾਹਰ ਵੀ ਰਸ਼ ਹੁੰਦਾ। ਇਹਨਾਂ ਵੀਰਾਂ ਨੂੰ ਮੈਂ ਸਾਰਿਆਂ ਨੂੰ ਕਹਾਂਗਾ ਯਾਰ, ਜਿੰਨੇ ਵੀ ਹੋਰ ਵੀ ਲਾਗੇ ਚਾਗੇ ਜਿਹੜੇ ਹੈਗੇ ਨੇ, ਕਈ ਇੰਨੇ ਚੰਗੇ ਨੇ ਜਿਹੜੇ ਆਪਣੇ ਆਪ ਹੀ ਸਾਈਡ ਤੇ ਲਾਉਂਦੇ ਨੇ, ਪਰ ਕੁਝ ਬੰਦੇ ਹੈਗੇ ਜਿਹੜੇ ਖਰਾਬ ਕਰਦੇ, ਉਹਨਾਂ ਨਾਲ ਵੇਖੋ ਵੇਖੀ ਉਹ ਵੀ ਖਰਾਬ ਹੋ ਜਾਂਦੇ ਨੇ ਨਾਲ। ਉਹਨਾਂ ਨੂੰ ਮੈਂ ਕੀ ਕਰਨਾ ਯਾਰ, ਸੰਗਤ ਨੂੰ ਰਾਹ ਛੱਡ ਦਿਆ ਕਰੋ। ਐਤਵਾਰ ਬਹੁਤ ਸੰਗਤ ਦਾ ਰਸ਼ ਹੁੰਦਾ, ਥੋੜੇ ਮੇਰੇ ਵੀਰ ਰੇਹੜੀਆਂ ਪਿੱਛੇ ਲਾ ਲਿਆ ਕਰੋ। ਬਸ ਇਹ ਬੇਨਤੀ ਤੁਹਾਨੂੰ ਹੱਥ ਜੋੜ ਕੇ ਬਸ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਬੜਾ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਆ। ਇਸ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਦੀ ਸਮੁੱਚੀ ਧੁਆਈ ਕੀਤੀ ਜਾਣੀ ਆ। ਇਸ ਧੁਆਈ ਵਿੱਚ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਆ। ਇਹ ਵੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਸੰਗਤ ਚੜ੍ਹਤ ਵਿੱਚ ਸਰਫ ਤੇ ਤੌਲੀਏ ਦੀ ਸੇਵਾ ਕਰਦੀ ਆ, ਤੌਲੀਏ ਵੀ ਸੁੱਚੇ ਲਿਆਂਦੇ ਜਾਣ ਤੇ ਸਰਫ ਦੇ ਪੈਕਟ ਆਪਣੇ ਆਪ ਨਾ ਪਾੜੇ ਜਾਣ। ਤੇ ਇਸ ਸੇਵਾ ਦੇ ਵਿੱਚ ਬੱਚੇ, ਭੈਣਾਂ, ਬਜ਼ੁਰਗ ਸ਼ਾਮਲ ਹੁੰਦੇ ਆ। ਇੱਕ ਦੂਜੇ ਵਿੱਚ ਸਲਿੱਪ ਕਰਕੇ ਨਹੀਂ ਵੱਜਣਾ, ਕੋਸ਼ਿਸ਼ ਕਰਨੀ ਆ ਵੀ ਇੱਕ ਦੂਜੇ ਦਾ ਕਹਿਣਾ ਮੰਨ ਕੇ ਪਿਆਰ ਨਾਲ, ਨਿਮਰਤਾ ਦੇ ਨਾਲ ਸੇਵਾ ਕਰਨੀ ਆ। ਇਸ ਸੇਵਾ ਵਿੱਚ ਸਮੂਹ ਸੰਗਤਾਂ ਸ਼ਾਮਲ ਹੋ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।